ਸੜਕਾਂ ਤੇ ਖੜੇ ਰਹਿੰਦੇ ਤੇ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ ਸਾਨੂੰ।
ਤੁਸੀਂ ਕਦੀ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਭਰਾਵਾ ਸਾਡੀ ਕੌਣ ਸੁਣਦਾ ਹੈ?
ਇਹਦਾ ਤਾਂ ਕੁਝ ਵੀ ਨਹੀਂ ਪਤਾ ਕਿ ਕਦੋਂ ਇਹਨਾਂ ਨੇ ਵਾਇਲੈਂਟ ਹੋਏ ਨਾ। ਫਿਲਹਾਲ ਇਹ ਸਾਇਲੈਂਟ ਨੇ, ਬੇਸ਼ੱਕ ਸਾਇਲੈਂਟ ਨੇ, ਇਹਨਾਂ ਨੇ ਕਦੋਂ ਵਾਇਲੈਂਟ ਹੋਏ ਨਾ ਤੇ ਕਦੋਂ ਕੋਈ ਇਹਨਾਂ ਦੀ ਵਾਇਲੈਂਸ ਦਾ ਸ਼ਿਕਾਰ ਹੋਏ ਨਾ। ਇਹ ਆਹ ਦੇਖੋ, ਆਹ ਕੂੜੇ ਦਾ ਡੰਪ ਆ ਜਿਹੜਾ, ਹੁਣ ਇਹ ਪਤਾ ਨਹੀਂ ਕਿ ਐਕਚੁਅਲ ਚ ਕੂੜੇ ਦਾ ਡੰਪ ਆ ਕਿ ਬਣ ਗਿਆ ਕੂੜੇ ਦਾ ਡੰਪ। ਫਗਵਾੜੇ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚੇ ਤੇ ਪ੍ਰਸ਼ਾਸਨ ਇਹਦੇ ਉੱਤੇ ਕੋਈ ਕਾਰਵਾਈ ਕਰੇ। ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਇਸ ਸਮੇਂ ਬੇਹੱਦ ਹੀ ਖਾਸ ਇਨਫੋਰਮੇਸ਼ਨ ਤੁਹਾਡੇ ਲਈ ਸਾਂਝੀ ਕਰ ਰਿਹਾ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਸ ਸੜਕ ਦੇ ਉੱਪਰ ਅਵਾਰਾ ਪਸ਼ੂ ਜਿਹੜੇ ਨੇ, ਇਹ ਆ ਦੋ ਇਹ ਖੜੇ ਨੇ, ਦੋ ਉਧਰ ਨੇ, ਤਾਂ ਚਾਰ ਪੰਜ ਜਿਹੜੇ ਇੱਧਰ ਆਹ ਢੇਰ ਦੇ ਵਿੱਚ ਜਿਹੜਾ ਗੰਦ ਗੰਦ ਦੇ ਵਿੱਚ ਢੇਰ ਦੇ ਵਿੱਚ ਹੈਗੇ ਨੇ, ਲੇਕਿਨ ਇਹ ਸੜਕ ਵਿੱਚ ਖੜਾ ਨੇ ਕਿਉਂਕਿ ਇਹੀ ਜਿਹੜੇ ਅਵਾਰਾ ਪਸ਼ੂ ਜਦੋਂ ਸੜਕਾਂ ਤੇ ਆਉਂਦੇ ਨੇ ਤਾਂ ਇਹ ਹਾਦਸੇ ਦਾ ਕਾਰਨ ਬਣਦੇ ਨੇ। ਬਹੁਤ ਸਾਰੇ ਹਾਦਸੇ ਇਹੋ ਜਿਹੇ ਸਾਡੇ ਸਾਹਮਣੇ ਆਉਂਦੇ ਵੀ ਨੇ। ਰਾਜਵੀਰ ਜਵੰਦਾ ਦਾ ਕੇਸ ਉਹ ਵੀ ਇਸੇ ਨਾਲ ਜੁੜਿਆ ਸੀਗਾ ਕਿ ਜਦੋਂ ਸੜਕ ਦੇ ਉੱਪਰ ਸਾਹਣ ਲੜਦੇ ਹੋਏ ਉਸ ਦਿਖੇ ਤਾਂ ਉਸ ਤੋਂ ਬਾਅਦ ਇੱਕ ਵੱਡਾ ਐਕਸੀਡੈਂਟ ਹੋਇਆ। ਸੋ ਸਵਾਲ ਜਿਹੜਾ ਬਣਦਾ ਉਹ ਇਹ ਬਣਦਾ ਕਿ ਆਖਿਰਕਾਰ ਇਹਨਾਂ ਦਾ ਕਾਰਨ ਕੌਣ ਹੈ, ਇਹਨਾਂ ਨੂੰ ਕੌਣ ਸੰਭਾਲੇਗਾ? ਇਹ ਅਵਾਰਾ ਪਸ਼ੂ ਜਿਹੜੇ ਸੜਕ ਤੇ ਫਿਰ ਰਹੇ ਨੇ, ਇਹਨਾਂ ਨੂੰ ਕੌਣ ਦੇਖੇਗਾ? ਹੁਣ ਆਹ ਦੇਖੋ ਕਿੰਨੇ ਆ ਇੱਥੇ ਨੇ, ਮੰਨ ਲਓ ਪਿੱਛੋਂ ਸਪੀਡ ਤੋਂ ਕੋਈ, ਆਹ ਦੇਖੋ ਕਿੱਡੀ ਵੱਡੀ ਇੱਕ ਟਰੱਕ ਆ ਰਿਹਾ। ਕੀ ਕਹਿ ਰਹੇ ਹੋ ਬਾਈ?
ਮੈਂ ਕਿਹਾ ਇਹ ਤਾਂ ਬਹੁਤ ਇੱਥੇ ਘਸਮਾਨ ਖਾਨਾ ਪੈਂਦਾ ਭਰਾਵਾ, ਆਹ ਸਾਰੇ ਪਸ਼ੂ ਇੱਥੇ ਹੀ ਜਾਣੇ ਆ।
ਗੱਬੇ ਸੜਕਾਂ ਦੇ
ਸੜਕਾਂ ਤੇ ਖੜੇ ਰਹਿੰਦੇ ਤੇ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ ਸਾਨੂੰ।
ਤਾਂ ਇਹਦੀ ਕਦੀ ਤੁਸੀਂ ਪ੍ਰਸ਼ਾਸਨ ਨੂੰ, ਨਗਰ ਨਿਗਮ,
ਅਸੀਂ ਅਸੀਂ ਤਾਂ ਇੱਥੇ ਲੋਕ ਕੋਲ ਖੜੇ ਹੁੰਦੇ ਹੁੰਦੇ ਆ।
ਤੁਸੀਂ ਕਦੀ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਭਰਾਵਾ ਸਾਡੀ ਕੌਣ ਸੁਣਦਾ ਹੈ? ਨਾ ਸਾਨੂੰ ਇਦਾਂ ਦਾ ਕੋਈ ਕੰਮ ਪਤਾ ਹੀ ਆ।
ਹੂੰ
ਹਾਂ ਭਰਾਵਾ, ਇਹਦਾ ਖਿਆਲ ਕਰੋ, ਗਾਹਾਂ ਤੁਸੀਂ ਗੱਲ ਪਹੁੰਚਾਓ, ਠੀਕ ਨਹੀਂ ਪਹੁੰਚਾਓ ਤਦੇ ਪ੍ਰਸ਼ਾਸਨ ਨੂੰ ਪਤਾ ਲੱਗੂ।
ਹਾਂ, ਸਾਡੇ ਕੋਲ ਇਹ ਕਿਉਂਕਿ ਇਹੋ ਜਿਹੇ ਹਾਦਸੇ ਹਰ ਰੋਜ਼ ਇਹ ਕਾਰਨ ਬਣਦੇ ਨਹੀਂ ਹਾਦਸਿਆਂ ਦਾ।
ਹਾਂ ਆਹ।
ਸੋ ਦੇਖ ਸਕਦੇ ਹੋ ਲੋਕ ਕਹਿੰਦੇ ਕਿ ਅਸੀਂ ਕਾਫੀ ਪਰੇਸ਼ਾਨ ਆ ਤੇ ਕੋਸ਼ਿਸ਼ ਕਰਦੇ ਆ ਕਿ ਇਹਨਾਂ ਤੋਂ ਬਚੀਏ, ਲੇਕਿਨ ਆਹ ਦੇਖ ਸਕਦੇ ਹੋ ਕਿਉਂਕਿ ਜਦੋਂ ਹਾਲਾਂਕਿ ਦੋ ਤਿੰਨ ਆ ਉਹ ਵਿੱਚ ਵਿਚਾਲੇ ਵੀ ਬੈਠੇ ਹੋਏ ਨੇ, ਉਹ ਦੋ ਗਾਈਆਂ ਦੇਖ ਸਕਦੇ ਹੋ। ਹੁਣ ਕਿਤੇ ਨਾ ਕਿਤੇ ਨਾ ਇਹਦਾ ਇਹਦਾ ਅਸੀਂ ਜਿਹੜਾ ਕਾਰਨ ਆ ਉਹ ਪ੍ਰਸ਼ਾਸਨ ਦੇ, ਚਲੋ ਠੀਕ ਆ ਉਹਨਾਂ ਦੀ ਜ਼ਿੰਮੇਵਾਰੀ, ਅਸੀਂ ਕਹਿੰਦੇ ਕਿ ਅਸੀਂ ਗਊ ਟੈਕਸ ਦਿੰਦੇ ਆ, ਕਾਊ ਟੈਕਸ ਦਿੰਦੇ ਆ, ਇਹੋ ਜਿਹੀਆਂ ਗੱਲਾਂ ਬਹੁਤ ਸਾਹਮਣੇ ਆਉਂਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਕਾਰਨ ਉਹ ਵੀ ਬਣਦੇ ਨੇ ਜਿਹੜੇ ਇਹਨਾਂ ਅਵਾਰਾ ਪਸ਼ੂ ਨੂੰ ਛੱਡ ਦਿੰਦੇ ਆ, ਜਿਹੜੇ ਕਿ ਆਪਣੇ ਘਰੋਂ ਜੋ ਕੱਢ ਦਿੰਦੇ ਕਿ ਹਾਂਜੀ ਜੀ ਸਾਡੇ ਕੰਮ ਦਾ ਨਹੀਂ ਹੈਗਾ ਜਾਂ ਬੱਚਾ ਆ ਜੋ ਵੀ ਆ ਹਨਾ, ਵੀ ਸਾਡੇ ਕੰਮ ਦਾ ਪਸ਼ੂ ਨਹੀਂ, ਉਹਨੂੰ ਛੱਡ ਦਿਓ, ਤੇ ਉਹਨੂੰ ਐਵੇਂ ਸੜਕਾਂ ਤੇ ਅਵਾਰਾ ਛੱਡ ਦਿੰਦੇ। ਤਾਂ ਇਹੀ ਪਸ਼ੂ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਧਰ ਦੇਖੋ ਜੀ, ਉਹ ਬਿਲਕੁਲ ਸਾਈਡ ਤੇ ਖੜਿਆ ਹੋਇਆ, ਤੇ ਉਸ ਤੋਂ ਬਾਅਦ ਆ ਅੱਗੇ ਆ ਜੀ ਇੱਕ ਪਸ਼ੂ ਖੜਾ ਹੋਇਆ, ਇਹ ਵੀ ਬਿਲਕੁਲ ਗੱਭੇ ਖੜਿਆ ਹੋਇਆ। ਹਾਲਾਂਕਿ ਉਧਰਲੀ ਸਾਈਡ ਤੋਂ ਜਿਹੜੀ ਟ੍ਰੈਫਿਕ ਆਉਣੀ ਹੈ ਉਹਨੂੰ ਫਿਰ ਉਹ ਰੁਕਦੀ ਏ, ਫਿਰ ਦੇਖ ਕੇ ਉਸ ਹਿਸਾਬ ਨਾਲ ਗੱਡੀ ਕੱਢਦੀ, ਜਾਣੀ ਕਿ ਇਹ ਇੱਕ ਵੱਡਾ ਕਾਰਨ ਬਣਦੇ ਨੇ। ਹੁਣ ਇਹਨਾਂ ਨੂੰ ਹੁਣ ਇਹਨਾਂ ਦੇ ਕੋਲੋਂ ਕੋਈ ਕੋਲ ਕੋਲ ਵੀ, ਕਿਉਂਕਿ ਜਾਨਵਰ ਹੁੰਦੇ ਨੇ ਜੀ, ਤੇ ਇਹਨਾਂ ਦੇ ਕੋਲ ਵੀ ਛੇਤੀ ਕੋਈ ਨਹੀਂ ਜਾ ਸਕਦਾ। ਹੁਣ ਅਸੀਂ ਇਹੀ ਅਪੀਲ ਕਰਦੇ ਜੇਕਰ ਨਗਰ ਨਿਗਮ ਫਗਵਾੜਾ ਫਗਵਾੜੇ ਦਾ ਪ੍ਰਸ਼ਾਸਨ ਇਹ ਵੀਡੀਓ ਦੇਖ ਰਿਹਾ, ਜਾਂ ਮੈਂ ਕਹੂੰਗਾ ਕਿ ਫਗਵਾੜੇ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚੇ ਤੇ ਪ੍ਰਸ਼ਾਸਨ ਇਹਦੇ ਉੱਤੇ ਕੋਈ ਕਾਰਵਾਈ ਕਰੇ, ਕਿਉਂਕਿ ਇਸ ਜਗ੍ਹਾ ਤੇ ਦੇਖ ਸਕਦੇ ਹੋ, ਇਹ ਹੁਸ਼ਿਆਰਪੁਰ ਰੋਡ ਹੈ ਜੀ ਫਗਵਾੜੇ ਦਾ। ਤੇ ਇੱਧਰ ਡੰਪ ਦਿਖਾ ਜੀ, ਆਹ ਦੇਖੋ, ਆਹ ਕੂੜੇ ਦਾ ਡੰਪ ਆ ਜਿਹੜਾ, ਹੁਣ ਇਹ ਪਤਾ ਨਹੀਂ ਕਿ ਐਕਚੁਅਲ ਚ ਕੂੜੇ ਦਾ ਡੰਪ ਆ ਕਿ ਬਣ ਗਿਆ ਕੂੜੇ ਦਾ ਡੰਪ। ਤੇ ਉਹਦੇ ਵਿੱਚ ਵੀ ਪਸ਼ੂ ਕਿੰਨੇ ਬੈਠੇ ਹੋਏ ਨੇ। ਇਹ ਕੁਝ ਸਮੇਂ ਬਾਅਦ ਉੱਠ ਕੇ ਜਿਹੜੀ ਸੜਕਾਂ ਤੇ ਆ ਜਾਂਦੇ ਨੇ। ਸਾਨੂੰ ਕਿਸੇ ਹੁਣੀ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ, ਕਹਿੰਦੇ ਕਿ ਜਦੋਂ ਅਸੀਂ ਸ਼ਾਮ ਦਾ ਸਮਾਂ ਹੋਇਆ ਨਾ, ਦੇਖੋ ਸਾਰੇ ਉੱਠ ਕੇ ਸੜਕਾਂ ਤੇ ਆਏ ਨੇ। ਉਸ ਤੋਂ ਬਾਅਦ ਆਹ ਦੇਖੋ ਜੀ। ਸੋ ਫਿਲਹਾਲ ਇਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਤਾਂ ਜਾਨਵਰ ਨੇ, ਲੇਕਿਨ ਅਸੀਂ ਇਨਸਾਨ ਆ ਤੇ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝੀਏ। ਪ੍ਰਸ਼ਾਸਨ ਤੱਕ ਵੀ ਇਹ ਗੱਲ ਪਹੁੰਚਾਇਓ, ਪ੍ਰਸ਼ਾਸਨ ਕੋਸ਼ਿਸ਼ ਕਰੋ ਵੀਡੀਓ ਨੂੰ ਫਗਵਾੜੇ ਵਾਲੇ ਸਪੈਸ਼ਲੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਫਗਵਾੜੇ ਵਾਲੇ ਨਹੀਂ, ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਕਿਉਂਕਿ ਇਹ ਸਮੱਸਿਆ ਹਰ ਥਾਂ ਦੀ ਹੋ ਸਕਦੀ ਹੈ, ਸਮੱਸਿਆ ਹਰ ਜਗ੍ਹਾ ਜਗ੍ਹਾ ਦੀ ਹੋ ਸਕਦੀ ਹੈ। ਕਿਉਂਕਿ ਇਹ ਜਦੋਂ ਅਵਾਰਾ ਪਸ਼ੂ ਸਾਡੇ ਵਰਗੇ ਲੋਕ ਹੀ ਹੁੰਦੇ ਨੇ, ਅਸੀਂ ਹੋਰ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ, ਅਸੀਂ ਆਪਣੇ ਆਪ ਨੂੰ ਬਲੇਮ ਕਰਦੇ ਕਿ ਸਾਡੇ ਘਰਾਂ ਦੇ ਵਿੱਚੋਂ ਪਸ਼ੂ ਨਿਕਲ ਕੇ ਆਉਂਦੇ ਨੇ, ਅਸੀਂ ਜਦੋਂ ਛੱਡ ਸੜਕਾਂ ਤੇ ਛੱਡ ਦਿੰਦੇ ਆ ਤਾਂ ਉਸ ਤੋਂ ਬਾਅਦ ਇਹੀ ਤੁਹਾਡੇ ਜਿਹੜੇ ਘਰਾਂ 'ਚੋਂ ਪਸ਼ੂ ਤੁਸੀਂ ਕੱਢੇ ਹੁੰਦੇ ਆ, ਉਹ ਇਸ ਤਰੀਕੇ ਨਾਲ ਸੜਕਾਂ ਤੇ ਫਿਰਦੇ ਨੇ। ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ, ਮਤਲਬ ਕਿ ਇਹ ਇਹਦਾ ਦਾ ਕੁਝ ਵੀ ਨਹੀਂ ਪਤਾ ਕਿ ਕਦੋਂ ਇਹਨਾਂ ਨੇ ਵਾਇਲੈਂਟ ਹੋਏ ਨਾ। ਫਿਲਹਾਲ ਇਹ ਸਾਇਲੈਂਟ ਨੇ, ਬੇਸ਼ੱਕ ਸਾਇਲੈਂਟ ਨੇ, ਇਹਨਾਂ ਨੇ ਕਦੋਂ ਵਾਇਲੈਂਟ ਹੋਏ ਨਾ ਤੇ ਕਦੋਂ ਕੋਈ ਇਹਨਾਂ ਦੀ ਵਾਇਲੈਂਸ ਦਾ ਸ਼ਿਕਾਰ ਹੋਏ ਨਾ, ਇਹ ਵੀ ਸਾਨੂੰ ਨਹੀਂ ਪਤਾ। ਸੋ ਪ੍ਰਸ਼ਾਸਨ ਨੂੰ ਅਪੀਲ ਆ, ਜੇਕਰ ਕੋਈ ਵੀ ਕਾਰਵਾਈ ਕਰ ਸਕਦੇ ਹੋ ਉਸ ਤਰੀਕੇ ਨਾਲ ਕਾਰਵਾਈ ਕਰਿਓ। ਤੇ ਲੋਕਾਂ ਨੂੰ ਵੀ ਅਪੀਲ ਆ, ਜਿਹੜੇ ਲੋਕ ਆਪਣੇ ਪਸ਼ੂਆਂ ਨੂੰ ਐਵੇਂ ਅਵਾਰਾ ਸਿੱਟ ਦਿੰਦੇ ਆ, ਐਵੇਂ ਛੱਡ ਦਿੰਦੇ ਆ, ਤੇ ਉਹ ਵੀ ਇਸ ਗੱਲ ਦਾ ਧਿਆਨ ਰੱਖਣ, ਕਿਉਂਕਿ ਕੁਝ ਨਹੀਂ ਪਤਾ ਕਿ ਇਸ ਹਾਦਸੇ ਦਾ ਸ਼ਿਕਾਰ ਕੌਣ ਹੋ ਜਾਵੇ, ਕੌਣ ਕੌਣ ਹੋ ਸਕਦਾ, ਬਹੁਤ ਵੱਡੀ ਘਟਨਾ ਵੀ ਹੋ ਸਕਦੀ ਹੈ। ਸੋ ਆਪ ਸਭ ਨੂੰ ਅਪੀਲ ਆ, ਜਿਹੜੇ ਤਾਂ ਘਰਾਂ 'ਚ ਪਸ਼ੂ ਰੱਖਦੇ ਆ, ਜਦੋਂ ਛੱਡਦੇ ਆ ਸੜਕਾਂ ਦੇ ਉੱਪਰ, ਇਹ ਚੀਜ਼ਾਂ ਤੁਸੀਂ ਵੀ ਕਰਨੀਆਂ ਬੰਦ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਪ੍ਰਸ਼ਾਸਨ ਤੱਕ, ਤਾਂ ਕਿ ਪ੍ਰਸ਼ਾਸਨ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਲਵੇ। ਇਹ ਫਗਵਾੜੇ ਦਾ ਹੁਸ਼ਿਆਰਪੁਰ ਰੋਡ ਹੈ ਜਿੱਥੇ ਆ ਕੂੜਿਆ ਡੰਪ ਆ, ਉਹ ਦੇਖਿਓ ਕੂੜਿਆ ਡੰਪ ਆ, ਤੇ ਉਸ ਤੋਂ ਬਾਅਦ ਆਹ ਪਸ਼ੂ ਦੇਖੋ ਕਿਸ ਤਰੀਕੇ ਨਾਲ ਸੜਕਾਂ ਦੇ ਉੱਪਰ ਫਿਰ ਰਹੇ ਨੇ ਜੀ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਫਗਵਾੜੇ ਵਾਲਿਓ ਵੀਡੀਓ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਾ ਦਿਓ ਜੀ। ਧੰਨਵਾਦ।